ਲਓ ਜੀ ਦੋਸਤੋ, ਤੁਹਾਨੂੰ ਅੱਜ ਇੱਕ ਬਹੁਤ ਹੀ ਪਿਆਰੀ ਔਰ ਬੜੀ ਅੱਛੀ ਚੀਜ਼, ਬੜੀ ਕੁਦਰਤੀ ਔਰ ਨੈਚੁਰਲ ਔਰ ਦਿਖਾਉਣ ਜਾ ਰਹੇ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਮਨੀ ਪਲਾਂਟ ਦੀ ਬੇਲ ਹੈ, ਇਹ ਉੱਪਰ ਖਿੱਚੀ ਹੋਈ ਹੈ ਔਰ ਇਹ ਸਾਡੇ ਘਰ ਲੱਗੀਆਂ ਹੋਈਆਂ ਨੇ। ਇਸ ਮਨੀ ਪਲਾਂਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਇਹ ਛੋਟੀ ਜਿਹੀ ਬਹੁਤ ਖੂਬਸੂਰਤ ਬੜੀ ਪਿਆਰੀ ਚਿੜੀ ਦੋਸਤੋ, ਜਿਹੜੀ ਕਿ ਰੋਜ਼ ਸਾਡੇ ਘਰ ਆਂਦੀ ਹੈ ਔਰ ਇਹ ਆ ਕੇ ਇੱਥੇ ਹੀ ਬਹਿੰਦੀ ਹੈ। ਔਰ ਤੁਸੀਂ ਬਾਕੀ ਦੀਆਂ ਬੇਲਾਂ ਵੀ ਦੇਖ ਸਕਦੇ ਹੋ। ਅੱਗੇ ਇਹ ਦੋ ਚਿੜੀਆਂ ਸੀਗੀਆਂ, ਇੱਕ ਨਾਲ ਦੀ ਬੇਲ ਤੇ ਬੈਠਦੀ ਸੀ, ਇੱਕ ਇਸ ਬੇਲ ਤੇ ਬੈਠਦੀ ਹੈ। ਪਰ ਅੱਜ ਇੱਕ ਆਈ ਹੈ, ਇੱਕ ਹੋ ਸਕਦਾ ਥੋੜ੍ਹੀ ਦੇਰ ਤੱਕ ਆ ਜਾਵੇ। ਜੇ ਆਈ ਤਾਂ ਮੈਂ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗਾ। ਦੋਸਤੋ, ਇਹ ਚਿੜੀ ਰੋਜ਼ ਸਾਡੇ ਘਰ ਆਂਦੀ ਹੈ ਔਰ ਇੱਥੇ ਆ ਕੇ ਰੈਸਟ ਕਰਦੀ ਹੈ, ਰਾਤ ਇੱਥੇ ਕੱਟਦੀ ਹੈ। ਸਵੇਰੇ ਅਰਲੀ ਮਾਰਨਿੰਗ ਜਦੋਂ ਵੀ ਸੂਰਜ ਦੀ ਰੋਸ਼ਨੀ ਥੋੜ੍ਹੀ ਜਿਹੀ ਨਿਕਲਦੀ ਹੈ ਜਾਂ ਜਿੱਦਾਂ ਚਿੜੀਆਂ ਚੀਕ ਚਿਹਾੜ ਕਰਦੀਆਂ ਨੇ, ਉਸ ਤਰ੍ਹਾਂ ਫਿਰ ਇਹ ਉੱਡ ਕੇ ਚਲੀ ਜਾਂਦੀ ਹੈ। ਦੋਸਤੋ, ਇੱਕ ਸ਼ਾਰਕ ਵਾਸਤੇ ਆਪਾਂ ਘਰ ਬਣਾਇਆ ਸਪੈਸ਼ਲ, ਇਹ ਬਾਜ਼ਾਰੋਂ ਖਰੀਦ ਕੇ ਲਿਆਂਦਾ। ਇਹਦੇ ਵਿੱਚ ਇੱਕ ਚਿੜੀ ਜਿਹੜੀ ਕਿ ਇਹਦੇ ਵਿੱਚ ਅੰਡੇ ਦੇ ਰਹੀ ਹੈ ਔਰ ਇਸ ਦੇ ਵਿੱਚ ਉਹਨੇ ਆਪਣਾ ਘੋਂਸਲਾ ਬਣਾਇਆ। ਦੋਸਤੋ, ਬਹੁਤ ਸਾਨੂੰ ਇਸ ਚਿੜੀਆਂ ਦਾ ਇੰਤਜ਼ਾਰ ਰਹਿੰਦਾ। ਇਹ 7, 7:15 ਵਜੇ ਤਕਰੀਬਨ ਆ ਜਾਂਦੀਆਂ ਨੇ ਔਰ ਸਾਨੂੰ ਇਹਦਾ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਵੀ ਆਈਆਂ ਕਿਉਂ ਨਹੀਂ। ਜਦੋਂ ਇਹ ਨਹੀਂ ਆਂਦੀਆਂ ਤਾਂ ਅਸੀਂ ਰਾਤ ਨੂੰ ਦੋ ਦੋ ਤਿੰਨ ਤਿੰਨ ਵਾਰੀ ਉੱਠ ਕੇ ਦੇਖਦੇ ਹਾਂ ਵੀ ਸ਼ਾਇਦ ਹੁਣ ਆ ਗਈ ਹੋਊਗੀ, ਸ਼ਾਇਦ ਹੁਣ ਆ ਗਈ ਹੋਊਗੀ। ਸਾਨੂੰ ਇਹਦੇ ਬੱਚੇ, ਇਹਦਾ ਇੰਤਜ਼ਾਰ ਰਹਿੰਦਾ, ਜਿੱਦਾਂ ਮਾਂ ਪਿਓ ਨੂੰ ਬੱਚਿਆਂ ਦਾ ਇੰਤਜ਼ਾਰ ਰਹਿੰਦਾ। ਔਰ ਦੋਸਤੋ, ਇਹ ਸਾਰਾ ਦਿਨ ਕਿੱਥੇ ਰਹਿੰਦੀ ਹੈ, ਕਿੱਥੇ ਨਹੀਂ, ਕੀ ਖਾਂਦੀ ਹੈ, ਕਿੱਥੋਂ ਖਾਂਦੀ ਹੈ, ਸਾਨੂੰ ਇਹਦਾ ਕੁਛ ਨਹੀਂ ਪਤਾ। ਲੇਕਿਨ ਰਾਤ ਨੂੰ 7, 7:15, 7:30 ਵਜੇ ਇੱਥੇ ਆ ਕੇ ਬੈਠਦੀ ਹੈ ਇਹ ਚਿੜੀ। ਤੇ ਅੱਜ ਵੀ ਆਈ ਆ ਤੇ ਮੈਂ ਕਿਹਾ ਮੈਂ ਤੁਹਾਨੂੰ ਜ਼ਰੂਰ ਦਿਖਾਵਾਂ। ਔਰ ਸਾਨੂੰ ਇਹਦਾ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਔਰ ਜਿੱਦਣ ਕਿਤੇ ਨਹੀਂ ਆਂਦੀ ਤਾਂ ਸਾਨੂੰ ਬਹੁਤ ਮੂਡ ਆਫ ਹੁੰਦਾ। ਦੋਸਤੋ, ਪਿਛਲੇ 2 ਦਿਨ ਇਹ ਆਈ ਨਹੀਂ ਤਾਂ ਸਾਨੂੰ ਬੜਾ ਦਿਲ ਦੁਖਿਆ ਵੀ ਪਤਾ ਨਹੀਂ ਕਿਉਂ ਚਲੀ ਗਈ। ਔਰ ਸਾਡੇ ਆਉਣ ਜਾਣ ਵਾਲੇ ਸਾਰੇ ਦੋਸਤ, ਰਿਸ਼ਤੇਦਾਰ ਜਿਹੜੇ ਵੀ ਸਾਡੇ ਘਰ ਆਉਂਦੇ ਆ, ਉਹ ਇਹਨਾਂ ਚਿੜੀਆਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਬਹੁਤ ਪਿਆਰੀਆਂ ਲੱਗਦੀਆਂ ਨੇ ਸਾਨੂੰ ਇਹ ਚਿੜੀਆਂ ਔਰ ਸਾਨੂੰ ਇਹਨਾਂ ਦਾ ਇੰਤਜ਼ਾਰ ਵੀ ਹਮੇਸ਼ਾ ਰਹਿੰਦਾ ਵੀ ਆਣ, ਆਣ, ਆਣ। ਸਾਡਾ ਘਰ ਇਹਨਾਂ ਦੇ ਨਾਲ, ਸਾਡੇ ਘਰ 'ਚ ਬੜੀ ਰੌਣਕ ਹੈ ਔਰ ਸਾਨੂੰ, ਮੇਰੀ ਵਾਈਫ ਨੂੰ, ਮੇਰੇ ਬੱਚਿਆਂ ਨੂੰ, ਮੈਨੂੰ, ਸਾਨੂੰ ਸਾਰਿਆਂ ਨੂੰ ਇਹਨਾਂ ਦਾ ਇੰਤਜ਼ਾਰ ਰਹਿੰਦਾ। ਔਰ ਇੱਥੋਂ ਤੱਕ ਕਿ ਸਾਡੇ ਦੋਸਤ, ਸਾਡੇ ਸਰਕਲ, ਰਿਸ਼ਤੇਦਾਰ ਵੀ ਸਾਡੀ ਇੱਕ ਵਿੱਚ ਰੱਖੀ ਹੋਈ ਹੈ ਲੂਸੀ ਔਰ ਇੱਕ ਆਹ ਚਿੜੀਆਂ ਦਾ ਹਾਲ ਚਾਲ ਵੀ ਸਾਨੂੰ ਟੈਲੀਫੋਨ ਤੇ ਪੁੱਛਦੇ ਆ ਮੇਰੀਆਂ ਸਿਸਟਰ ਚੰਡੀਗੜ੍ਹ ਤੋਂ, ਕਰਨਾਲ ਤੋਂ ਫੋਨ ਕਰੂਗੀ, "भैया, वो चिड़ियाँ आती हैं?" ਮੈਂ ਕਹਿੰਦਾ, "हाँ, आती हैं। लूसी जी का क्या हाल है?" ਦੋਸਤੋ, ਇਹ ਪਰਿਵਾਰ ਸਾਡਾ ਬਹੁਤ ਅੱਛਾ ਆ ਔਰ ਸਾਨੂੰ ਇਹਨਾਂ ਦਾ ਹਮੇਸ਼ਾ ਇੰਤਜ਼ਾਰ ਰਹਿੰਦਾ। ਔਰ ਤੁਸੀਂ ਵੀ ਅਰਦਾਸ ਕਰਿਓ ਕਿ ਸਾਡੇ ਘਰ ਇੱਦਾਂ ਦੀਆਂ ਚਿੜੀਆਂ ਸਾਡੇ ਘਰ ਦੀ ਰੌਣਕ ਬਣ ਕੇ ਰਹਿਣ ਔਰ ਅਸੀਂ ਇਹਨਾਂ ਨੂੰ welcome ਕਰ ਸਕੀਏ, ਇਹਨਾਂ ਦਾ ਇੰਤਜ਼ਾਰ ਕਰ ਸਕੀਏ। ਔਰ ਦੋਸਤੋ, ਥੱਲੇ ਇਹਨਾਂ ਵਾਸਤੇ ਬਰਤਨ, ਚੋਗਾ ਚੋਗਾ ਵੀ ਪਾ ਦਈਦਾ ਤੇ ਸਾਨੂੰ ਇਹ ਬਹੁਤ ਅੱਛੀਆਂ ਲੱਗਦੀਆਂ ਨੇ, ਸਾਨੂੰ ਇਹਨਾਂ ਦਾ ਇੰਤਜ਼ਾਰ ਰਹਿੰਦਾ ਔਰ ਸਾਡੇ ਰਿਸ਼ਤੇਦਾਰ ਵੀ ਇਹਨਾਂ ਦਾ ਹਾਲ ਚਾਲ ਸਪੈਸ਼ਲ ਪੁੱਛਦੇ ਆ। ਧੰਨਵਾਦ ਦੋਸਤੋ।